Happy rakshabandhan, happy Rakhri ਸਾਰੀਆਂ ਭੈਣ ਤੇ ਭਰਾਵਾਂ ਨੂੰ ਬਹੁਤ ਬਹੁਤ ਮੁਬਾਰਕਾਂ ਇਸ ਤਿਉਹਾਰ ਦੀਆਂ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਜੀ? ਉਮੀਦ ਕਰਦੇ ਹਾਂ ਸਾਰੇ ਜਣੇ ਬਹੁਤ ਵਧੀਆ ਹੋਗੇ। ਤੇ ਇੱਥੇ ਹੈਗਾ ਜੀ ਰੱਖੜੀ ਵਾਲਾ ਦਿਨ, ਤੇ ਅੱਜ ਜਿਵੇਂ ਜਿਵੇਂ ਕਿ ਬੱਚਿਆਂ ਨੂੰ ਜਿਹੜੀ ਛੁੱਟੀ ਆ, ਤੇ ਮੈਂ ਕਿਹਾ ਸਵੇਰੇ ਸਵੇਰੇ ਨਾ ਆਪਾਂ ਸਾਰਾ ਹੀ ਕੰਮ ਕਰ ਲਿਆ, ਕਿਉਂਕਿ ਆਂਟੀ ਵੀ ਅੱਜ ਛੁੱਟੀ ਤੇ ਸੀ ਕਿ ਉਹਨਾਂ ਨੇ ਵੀ ਆਪਣੇ ਜਾਣਾ ਸੀ ਪੇਕੇ ਤੇ ਉਹਨਾਂ ਰੱਖੜੀ ਪਾਉਣ ਵਾਸਤੇ, ਤੇ ਉਹਨਾਂ ਨੇ ਅੱਜ ਛੁੱਟੀ ਲਈ ਸੀ। ਤੇ ਇਸ ਕਰਕੇ ਆਪਣਾ ਸਵਖਤੇ ਉੱਠ ਕੇ ਸਾਰਾ ਜਿਹੜਾ ਕੰਮ ਕਰ ਲਿਆ ਸੀ, ਸਫਾਈਆਂ ਵਗੈਰਾ ਕਰ ਲਿਆ, ਕੱਪੜੇ ਵਗੈਰਾ ਧੋ ਲਏ ਸੀ, ਸਾਰੇ ਸਾਂਭ ਵੀ ਲਏ ਸੀ, ਸਾਰਾ ਕੁਛ ਹੋ ਗਿਆ ਸੀ। ਤੇ ਇੱਕ ਨਾਸ਼ਤਾ ਬਣਾਉਣ ਵਾਲਾ ਰਹਿ ਗਿਆ ਸੀ, ਉਹ ਨਾਲ ਨਾਲ ਬਣਾ ਲਾਂਗੇ, ਕੋਈ ਗੱਲ ਨਹੀਂ। ਇੱਥੇ ਆਪਾਂ ਨਹਾ ਧੋ ਕੇ ਜਿਹੜਾ ਰੈਡੀ ਹੋਣ ਲੱਗੇ ਸੀ। ਤੇ ਅੱਜ ਮੈਂ ਬਹੁਤ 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 ਦੇਰ ਬਾਅਦ ਆਈ ਸ਼ੈਡੋ ਲਗਾਈ ਹੈ। ਮੈਂ ਥੋੜ੍ਹੀ ਜਿਹੀ ਆਈ ਸ਼ੈਡੋ ਲਗਾ ਕੇ ਨਾ ਬਰਾਊਨ ਕਲਰ ਦੀ, ਤੇ ਉਹਨੂੰ ਸਮਜ ਕਰਤਾ ਸੀ, ਤੇ ਬੜਾ ਵਧੀਆ ਜਿਹਾ ਲੁੱਕ ਆਇਆ ਸੀ। ਤੇ ਬੜੇ ਚਿਰਾਂ ਬਾਅਦ ਮੈਂ ਮੇਕਅਪ ਕੀਤਾ। ਤੇ ਡਰੈਸ ਜਿਹੜੀ ਆ ਇਹ ਕਿੱਥੋਂ ਆਈ, ਕਿਹਨੇ ਦਿੱਤੀ, ਇਹਦਾ ਵੇਰਵਾ ਜਿਹੜਾ ਉਹ ਅਗਲੀ ਵੀਡੀਓ 'ਚ ਤੁਹਾਨੂੰ ਮਿਲੂਗਾ, ਕਿਉਂਕਿ ਇਹ ਕਿੱਥੋਂ ਆਈ ਆ ਉਹਦੀ ਸਪੈਸ਼ਲ ਜਿਹੜੀ ਵੀਡੀਓ ਬਣਾਵਾਂਗੇ। ਉਹ ਸਾਰਾ ਸਮਾਨ ਜਿਹੜਾ ਆਇਆ ਵਾ ਉਹ, ਤੇ ਹੋਰ ਵੀ ਕੁਝ ਜਿਹੜੀ ਸ਼ੋਪਿੰਗ ਸੀ ਅੱਜ ਰੱਖੜੀ ਵਾਲੇ ਦਿਨ ਵੀ ਕੀਤੀ ਸੀ, ਤੇ ਕੁਝ ਜਿਹੜੀ ਇਹ ਜਿਹੜੇ ਹੀ ਕੱਪੜੇ ਵਗੈਰਾ ਸੀ, ਹੋਰ ਵੀ ਸਮਾਨ ਜਿਹੜਾ ਸੀ ਉਹ ਆਇਆ ਸੀ ਬਾਹਰੋਂ, ਜਿੱਦਾਂ ਕਿ ਮੇਰੀ ਸਿਸਟਰ ਬਾਹਰ ਆ, ਉਹਨੇ ਬਾਹਰੋਂ ਭੇਜਿਆ ਸੀ। ਉਹ ਸਾਰਾ ਸਮਾਨ ਜਿਹੜਾ ਉਹ ਤੁਹਾਨੂੰ ਅਗਲੀ ਵੀਡੀਓ ਵਿੱਚ ਵੇਖਣ ਵਾਸਤੇ ਮਿਲੇਗਾ, ਉਹ ਮੈਂ ਸ਼ੋਅ ਕਰਾਂਗੀ ਸਾਨੂੰ ਸਾਰਿਆਂ ਨੂੰ। ਇਹ ਵੀ ਡਰੈਸ ਜਿਹੜੀ ਇਹ ਵੀ ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੱਦਾਂ ਦੀ ਆ। ਪਹਿਲਾਂ ਮੈਂ ਜਿਹੜਾ ਆਪਣੇ ਘਰ ਜਿਹੜੀ ਉਹ ਰੱਖੜੀ ਬੰਨੀ, ਇੱਦਾਂ ਆਪਾਂ ਜਿਹੜਾ ਥਾਲੀ ਮੰਮੀ ਨੇ ਤਿਆਰ ਕਰ ਦਿੱਤੀ ਸੀ, ਤੇ ਮੈਂ ਸਾਰਿਆਂ ਨੂੰ ਰੱਖੜੀ ਬੰਨ੍ਹਤੀ, ਕਿਉਂਕਿ ਮੇਰੀ ਜਿਹੜੀ ਨਨਾਣ ਉਹ ਬਾਹਰ ਆ, ਇਸ ਕਰਕੇ ਉਹਨਾਂ ਨੇ ਜਿਹੜੀਆਂ ਰੱਖੜੀਆਂ ਉਹ ਪਾਈਆਂ ਸੀ, ਮਤਲਬ ਪਾਰਸਲ ਕੀਤੀਆਂ ਸੀ, ਤੇ ਉਹ ਮੈਂ ਜਿਹੜੀਆਂ ਉਹ ਸਾਰਿਆਂ ਨੂੰ ਜਿਹੜੀਆਂ ਬੰਨ੍ਹ ਦਿੱਤੀਆਂ। ਤੇ ਇੱਥੇ ਫਿਰ ਉੱਥੇ ਰੱਖੜੀ ਬੰਨ੍ਹ ਕੇ ਤੇ ਫਿਰ ਮੈਂ ਆ ਗਈ ਸੀ ਆਪਣੇ ਮੰਮੀ ਹੁਣਾਂ ਦੇ ਘਰ। ਤੇ ਇੱਥੇ ਜਿਹੜਾ ਸੀ ਜਿੱਦਾਂ ਕਿ ਸਾਰਿਆਂ ਨੂੰ ਪਤਾ ਡੇਢ ਵਜੇ ਦਾ, ਦੋ ਵਜੇ ਦਾ ਟਾਈਮ ਸੀ ਰੱਖੜੀ ਦਾ, ਇਸ ਕਰਕੇ ਜਿਹੜੇ ਉਹ ਲੇਟ ਹੋ ਗਏ, ਤੇ ਆਉਂਦਿਆਂ ਆਉਂਦਿਆਂ ਜਿਹੜਾ ਸੀ ਉਹ ਢਾਈ ਤਿੰਨ ਜਿਹੜਾ ਉਹ ਵੱਜ ਗਏ ਸੀ। ਤੇ ਇੱਥੇ ਮੇਰੀ ਸਿਸਟਰ ਦੀ ਕਾਲ ਆਉਂਦੀ ਪਈ ਸੀ ਕਿ ਰੱਖੜੀ ਬੰਨ੍ਹਦਿਆਂ ਜਿਹੜੀ ਵੀਡੀਓ ਬਣਾ ਲਈ ਤੇ ਉਹ ਮੈਨੂੰ ਸੈਂਡ ਕਰੀ। ਉਹਨਾਂ ਨੂੰ ਬੜਾ ਹੁੰਦਾ ਨਾ, ਮਤਲਬ ਬਾਹਰ ਵਾਲਿਆਂ ਨੂੰ ਹੁੰਦਾ ਕਿ ਇੱਧਰ ਦੀਆਂ ਵੀਡੀਓ ਸੈਂਡ ਕਰੋ, ਤੇ ਸਾਨੂੰ ਹੁੰਦਾ ਕਿ ਉੱਧਰ ਦੀਆਂ ਵੀਡੀਓ ਸੈਂਡ ਕਰੋ, ਕਿਉਂਕਿ ਮੇਰਾ ਬ੍ਰਦਰ ਜਿਹੜਾ ਉਹ ਵੀ ਇਹਦੇ ਲਾਗੇ ਹੀ ਆ, ਤੇ ਲਾਗੇ ਮਤਲਬ ਕਿ ਕੋਲ ਹੀ ਰਹਿੰਦਾ ਵਾ, ਇਸ ਕਰਕੇ ਨਾ ਉਹਨੂੰ ਵੀ ਰੱਖੜੀ ਬੰਨ੍ਹ ਦਿੰਦੀ ਆ। ਤੇ ਮੈਨੂੰ ਤਾਂ ਖੈਰ ਬਹੁਤ ਜ਼ਿਆਦਾ ਦੇਰ ਹੋ ਗਈ ਕਿ ਮੈਂ ਉਹਦੇ ਗੁੱਟ 'ਤੇ ਰੱਖੜੀ ਨਹੀਂ ਬੰਨੀ ਹੈਗੀ, ਬਹੁਤ ਦੇਰ ਹੋ ਗਈ ਉਹਨੂੰ। ਤੇ ਹੁਣ ਜਦੋਂ ਉਹ ਬੰਨ੍ਹਦੀ ਹੈ ਨਾ ਤਾਂ ਮੈਨੂੰ ਬੜਾ ਉਹ ਇਮੋਸ਼ਨਲ ਜਿਹੀ ਹੋ ਜਾਂਦੀ ਮੈਂ, ਰੋਣ ਆਉਂਦਾ ਮੈਨੂੰ ਕਿ ਉਹ ਰੱਖੜੀ ਬੰਨ੍ਹਦੀ ਪਈ ਤੇ ਮੈਂ ਜਿਹੜੀ ਉਹ ਨਹੀਂ ਬੰਨ੍ਹਦੀ। ਤੇ ਇਸ ਕਰਕੇ ਤੇ ਇੱਥੇ ਨਮਿਸ਼ ਨਮਿਸ਼ ਨਾਲ ਗੱਲ ਕਰਦੇ ਪਏ ਸੀ, ਤੇ ਉਹ ਵੀ ਕਹਿੰਦੇ ਸੀ ਮਤਲਬ ਮੈਂ ਰੱਖੜੀਆਂ ਜਦੋਂ ਬੰਨਾਂਗੀ ਫਿਰ ਮੈਂ ਤੈਨੂੰ ਵੀਡੀਓ ਕਾਲ ਕਰਾਂਗੀ, ਕਿਉਂਕਿ ਇੱਕ ਟਾਈਮ ਦੀ ਬੜੀ ਗੜਬੜੀ ਹੋ ਜਾਂਦੀ ਨਾ, ਇੱਧਰ ਟਾਈਮ ਹੋਰ ਆ, ਉੱਧਰ ਟਾਈਮ ਹੋਰ ਆ। ਤੇ ਇੱਥੇ ਨਮਿਸ਼ ਨੂੰ ਆਉਂਦੇ ਜਿਹੜੇ ਉਹ ਚੀਜ਼ ਮਿਲ ਗਈ, ਜਿੱਦਾਂ ਕਿ ਇਹ ਨਾ ਕੰਟੀਨ ਵਗੈਰਾ ਜਾਂਦੇ ਰਹਿੰਦੇ ਆ, ਤੇ ਉੱਥੋਂ ਨਾ ਇਹ ਲੈ ਆਉਂਦੇ ਆ, ਸਮਾਨ ਵਗੈਰਾ ਲੈ ਆਉਂਦੇ ਆ। ਇੱਥੇ ਖਾਣ ਪੀਣ ਵਾਲਾ ਕੋਈ ਨਹੀਂ ਹੈਗਾ, ਲਟਰਮ ਫਟਰਮ ਜਿਹੜੇ ਖਾਣ ਪੀਣ ਵਾਲੀਆਂ ਬੱਚਿਆਂ ਦੀਆਂ ਚੀਜ਼ਾਂ ਹੁੰਦੀਆਂ ਨਾ ਉਹ ਲੈ ਆਉਂਦੇ ਆ, ਤੇ ਇੱਥੇ ਖਾਣ ਪੀਣ ਵਾਲਾ ਕੋਈ ਨਹੀਂ ਆ। ਫਿਰ ਮੰਮੀ ਰੱਖ ਛੱਡਦੇ ਆ, ਜਦੋਂ ਮੈਂ ਆਉਂਦੀ ਹਾਂ ਤੇ ਫਿਰ ਉਹ ਦੇ ਦਿੰਦੇ ਆ। ਤੇ ਉਹਨਾਂ ਨੇ ਇਹ ਚੀਜ਼ਾਂ ਜਿਹੜੀਆਂ ਰੱਖੀਆਂ ਹੋਈਆਂ ਸੀ। ਅਤੇ ਫਿਰ ਮੈਂ ਜਿਹੜੀ ਸੀ ਮੈਂ ਕਿਹਾ ਚੱਲ ਰੱਖੜੀ ਬੰਨ੍ਹ ਦਿੰਦੇ ਹਾਂ ਡੈਡੀ ਨੂੰ, ਕਿਉਂਕਿ ਸਾਡੀ ਕੋਈ ਭੂਆ ਨਹੀਂ ਹੈਗੀ, ਇਸ ਕਰਕੇ ਜਿਹੜਾ ਉਹ ਆਪਾਂ ਹੀ ਜਿਹੜਾ ਸ਼ੁਰੂ ਤੋਂ ਰੱਖੜੀ ਬੰਨੀ ਦੀ ਆ ਡੈਡੀ ਨੂੰ। ਅਤੇ ਇੱਥੇ ਜਦੋਂ ਦੇ ਆਪਾਂ ਇੱਥੇ ਆਏ ਕਲੋਨੀ 'ਚ, ਸ਼ਹਿਰ 'ਚ, ਅਤੇ ਇੱਥੇ ਜਿਹੜਾ ਉਹ ਡੈਡੀ ਨੇ ਨਾ ਇਹ ਮਤਲਬ ਨਾ ਇੱਕ ਨਾ ਭੈਣ ਬਣੀ ਹੋਈ ਆ, ਇੱਦਾਂ ਹੀ ਮੂੰਹ ਬੋਲੀ ਭੈਣ, ਅਤੇ ਉਹ ਨਾ ਹਰ ਵਾਰੀ ਰੱਖੜੀ ਲੈ ਕੇ ਆ ਜਾਂਦੇ ਆ। ਅਤੇ ਪਰ ਫਿਰ ਵੀ ਆਪਣਾ ਫਰਜ਼ ਪੂਰਾ ਕਰੀਦਾ ਕਿ ਆਪਾਂ ਸ਼ੁਰੂ ਤੋਂ ਜਿਹੜਾ ਉਹ ਡੈਡੀ ਨੂੰ ਰੱਖੜੀ ਬੰਨੀ ਦੀ ਆ, ਇਸ ਕਰਕੇ ਜਿਹੜਾ ਉਹ ਮੈਂ ਰੱਖੜੀ ਜਿਹੜਾ ਉਹ ਬੰਨਣ ਸਪੈਸ਼ਲ ਆਉਂਦੀ ਆ ਡੈਡੀ ਨੂੰ, ਕਿਉਂਕਿ ਬ੍ਰਦਰ ਤਾਂ ਬਾਹਰ ਆ ਅਤੇ ਇਸ ਕਰਕੇ ਡੈਡੀ ਨੂੰ ਜਿਹੜਾ ਬੰਨਣ ਆਏ ਨਹੀਂ ਆ। ਅਤੇ ਮਿੱਠਾ ਡੈਡੀ ਨੂੰ ਬਹੁਤ ਪਸੰਦ ਆ, ਇਸ ਕਰਕੇ ਡੈਡੀ ਵਾਸਤੇ ਸਪੈਸ਼ਲ ਜਿਹੜਾ ਮਿੱਠਾ ਉਹ ਮੈਂ ਲਿਆਉਂਦੀ ਹਾਂ। ਅਤੇ ਇੱਥੇ ਮੈਂ ਕਿਹਾ ਨਮਿਸ਼ ਨੇ ਵੀ, ਮੰਮੀ ਨੇ ਨਮਿਸ਼ ਨੂੰ ਰੱਖੜੀ ਬੰਨ੍ਹ ਦਿੱਤੀ ਇੱਦਾਂ ਹੀ ਕਿ ਚੱਲ ਤੈਨੂੰ ਮੈਂ ਬੰਨ੍ਹ ਦਿੰਦੀ ਹਾਂ ਰੱਖੜੀ। ਅਤੇ ਮੰਮੀ ਨੇ ਬੰਨ੍ਹ ਦਿੱਤੀ ਇੱਥੇ ਰੱਖੜੀ। ਅਤੇ ਇੱਥੇ ਬਸ ਨਾਲ ਹੀ ਵੀਡੀਓ ਕਾਲ ਚਾਲੂ ਸੀ ਉੱਧਰ ਮੇਰੇ ਬ੍ਰਦਰ ਦੀ ਅਤੇ ਮੇਰੇ ਮੇਰੀ ਸਿਸਟਰ ਦੀ, ਅਤੇ ਉਹ ਵੀ ਦੇਖਦੀ ਪਈ ਸੀ। ਅਤੇ ਇੱਦਾਂ ਆਪਾਂ ਜਿਹੜੀ ਉਹ ਰੱਖੜੀ ਜਿਹੜੀ ਉਹ ਬੰਨੀ ਫਿਰ। ਅਤੇ ਇੱਥੇ ਮੇਰੀ ਸਿਸਟਰ ਮੈਨੂੰ ਕਹਿੰਦੀ ਪਈ ਸੀ ਕਿ ਡੈਡੀ ਕੋਲ ਵੱਖਰੇ ਪੈਸੇ ਲੈ ਕੇ ਜਾਈਂ ਅਤੇ ਬ੍ਰਦਰ ਕੋਲ ਵੱਖਰੇ ਪੈਸੇ ਲਈ। ਹਾਲਾਂਕਿ ਉਹ ਵੀ ਪੈਸੇ ਮੈਨੂੰ ਦਿੰਦੀ ਆ, ਉਹ ਵੀ ਮਤਲਬ ਬੜਾ ਕਰਦੀ ਆ, ਮਤਲਬ ਹਰ ਤਿਉਹਾਰ 'ਤੇ ਉਹਨੂੰ ਹੁੰਦਾ ਕਿ ਮੈਂ ਕੁਛ ਨਾ ਕੁਛ ਦੇਵਾਂ, ਅਤੇ ਉਹ ਦਿੰਦੀ ਵੀ ਆ, ਬਹੁਤ ਜ਼ਿਆਦਾ ਰੀਝਾਂ ਵੀ ਪੂਰੀਆਂ ਕਰਦੀ ਆ। ਅਤੇ ਮੈਂ ਕਿਹਾ ਤੂੰ ਫਿਕਰ ਨਾ ਕਰ, ਕੋਈ ਨਾ ਮੈਂ ਲੈ ਕੇ ਜਾਊਂਗੀ, ਮੈਂ ਉੱਦਾਂ ਨਹੀਂ ਜਾਂਦੀ ਹੈਗੀ, ਤੂੰ ਫਿਕਰ ਨਾ ਕਰ, ਮੈਂ ਲੈ ਕੇ ਹੀ ਜਾਵਾਂਗੀ। ਅਤੇ ਮੇਰਾ ਬ੍ਰਦਰ ਜਿਹੜਾ ਉਹ ਵੱਖਰਾ ਕਰਦਾ, ਅਤੇ ਫਿਰ ਡੈਡੀ ਜਿਹੜਾ ਉਹ, ਕਿਉਂਕਿ ਡੈਡੀ ਜਿਹੜਾ ਆਰਮੀ 'ਚੋਂ ਰਿਟਾਇਰ ਆ, ਇਸ ਕਰਕੇ ਉਹਨਾਂ ਦੀ ਪੈਨਸ਼ਨ ਵਗੈਰਾ ਲੱਗੀ ਹੈ, ਅਤੇ ਉਹ ਝਿਜਕ ਨਹੀਂ ਕਰਦੇ ਹੈਗੇ, ਜੋ ਵੀ ਕੁਛ ਹੈਗਾ ਫਿਰ ਜੋ ਸਰਦਾ ਬਰਦਾ ਫਿਰ ਉਹ ਦੇ ਦਿੰਦੇ ਆ ਅਤੇ ਪੈਨਸ਼ਨ ਦੇ ਅਕੋਰਡਿੰਗ। ਅਤੇ ਘਰ ਦਾ ਘਰ ਦਾ ਕੋਈ ਖਾਸ ਖਰਚਾ ਨਹੀਂ ਹੈਗਾ, ਕਿਉਂਕਿ ਮੰਮੀ ਔਰ ਡੈਡੀ ਦੋਵੇਂ ਜਣੇ ਰਹਿੰਦੇ ਆ ਅਤੇ ਬਾਕੀ ਸਾਰੀ ਫੈਮਿਲੀ ਜਿਹੜੀ ਬਾਹਰ ਵਾ, ਇਸ ਕਰਕੇ ਜ਼ਿਆਦਾ ਬਰਡਨ ਨਹੀਂ ਪੈਂਦਾ ਹੈਗਾ। ਅਤੇ ਉਹ ਇੱਧਰ ਉੱਧਰ ਦੇ ਖਰਚੇ ਜਿਹੜੇ ਕਰ ਲੈਂਦੇ ਆ, ਜਿੱਦਾਂ ਮੇਰਾ ਵੀ ਕੁਛ ਨਾ ਕੁਛ ਖਰਚਾ ਜਿਹੜਾ ਹੁੰਦਾ ਵਾ ਉਹ ਵੀ ਕਰ ਲੈਂਦੇ ਆ, ਦੇਣ ਲੈਣ ਵੀ ਕਰ ਲੈਂਦੇ, ਮੈਨੂੰ ਵੀ ਬਥੇਰਾ ਦਿੰਦੇ ਆ। ਅਤੇ ਇਸ ਕਰਕੇ ਅਤੇ ਮੇਰੀ ਸਿਸਟਰ ਆਹ ਡਰੈਸ ਵੇਖਦੀ ਪਈ ਸੀ, ਕਿਉਂਕਿ ਉਹਨੇ ਹੀ ਭੇਜੀ ਸੀ ਆਹ ਵਾਲੀ ਡਰੈਸ, ਅਤੇ ਉਹ ਵੇਖਦੀ ਪਈ ਸੀ ਕਿ ਮਤਲਬ ਕਿੱਦਾਂ ਦੀ ਤੈਨੂੰ ਆਉਂਦੀ ਹੈ, ਤੈਨੂੰ ਮਤਲਬ ਬੜੀ ਵਧੀਆ ਆਈ ਆ, ਅਤੇ ਮੈਂ ਹੋਰ ਕੋਸ਼ਿਸ਼ ਕਰਾਂਗੀ ਤੈਨੂੰ ਹੋਰ ਤੇਰਾ ਪਾਰਸਲ ਜਿਹੜਾ ਉਹ ਕਰਾਂਗੀ। ਅਤੇ ਇੱਥੇ ਜਿਹੜਾ ਹੀ ਆਪਣਾ ਜਿਹੜੇ ਮੇਰੇ ਬ੍ਰਦਰ ਨੇ ਜਿਹੜਾ ਵੀ ਜੋ ਵੀ ਭੇਜਿਆ ਸੀ ਉਹ ਮੰਮੀ ਦੇਣ ਡੇ ਸੀ, ਅਤੇ ਡੈਡੀ ਨੇ ਜਿਹੜਾ ਉਹ ਬਾਅਦ 'ਚੋਂ ਦਿੱਤਾ, ਕਿਉਂਕਿ ਭੂਆ ਦੇ ਸਾਹਮਣੇ ਦਿੱਤਾ, ਜੋ ਮੈਨੂੰ ਦਿੱਤਾ ਉਹੀ ਭੂਆ ਨੂੰ ਦਿੱਤਾ, ਕਿ ਉਹਨਾਂ ਦੇ ਮਨ 'ਚ ਇਹ ਨਾ ਹੋਏ ਕਿ ਆਪਣੀ ਬੇਟੀ ਨੂੰ ਜਿਹੜਾ ਉਹ ਕੁਛ ਮਤਲਬ ਹੋਰ ਸ਼ਗਨ ਦਿੱਤਾ ਅਤੇ ਮੈਨੂੰ ਜਿਹੜਾ ਹੋਰ ਦਿੱਤਾ ਵਾ। ਇਸ ਕਰਕੇ ਜਦੋਂ ਭੂਆ ਆਏ ਤਾਂ ਉਦੋਂ ਹੀ ਡੈਡੀ ਨੇ ਜਿਹੜਾ ਮੈਨੂੰ ਪੈਸੇ ਫੜਾਏ ਅਤੇ ਉਦੋਂ ਹੀ ਭੂਆ ਨੂੰ ਪੈਸੇ ਫੜਾਏ। ਅਤੇ ਇਸ ਕਰਕੇ ਆਪਾਂ ਜਿਹੜੇ ਗੱਲਾਂ ਬਾਤਾਂ ਕਰਨ ਲੱਗ ਗਏ ਸੀ ਇੱਥੇ, ਕਿਉਂਕਿ ਬੱਚਾ ਵਗੈਰਾ ਹੈ ਨਹੀਂ ਕੁਛ ਕੋਈ ਵੀ ਇੱਥੇ, ਅਤੇ ਫਿਰ ਬੱਚਿਆਂ ਵਾਸਤੇ ਇਹ ਹੁੰਦਾ ਨਾ ਕਿ ਚੋਕਲੇਟ ਲੈ ਜਾਓ, ਆਹ ਲੈ ਜਾਓ, ਹੈ ਨਾ। ਅਤੇ ਇੱਥੇ ਬੱਚਾ ਬੁੱਚਾ ਤਾਂ ਕੋਈ ਨਹੀਂ ਹੈਗਾ, ਮਿੱਠਾ ਬਸ ਲਿਆਉਂਦੀ ਹੁੰਦੀ ਇੱਦਾਂ ਹੀ ਬਸ, ਡੈਡੀ ਦਾ ਫੇਵਰਟ ਆ ਇਸ ਕਰਕੇ। ਅਤੇ ਇੱਥੇ ਬਸ ਮੈਂ ਕਿਹਾ ਚੱਲ ਵੀਡੀਓ ਬਣ ਜਾਏਗੀ ਅਤੇ ਇੱਦਾਂ ਹੀ ਮੈਂ ਜਿਹੜਾ ਅਪਲੋਡ ਕਰ ਦਾਂਗੀ, ਮੈਂ ਕਿਸੇ ਨੂੰ ਸੈਂਡ ਨਹੀਂ ਕਰੂੰਗੀ, ਜਿੱਦਾਂ ਬਾਹਰ ਵਾਲਿਆਂ ਨੂੰ ਕਿਸੇ ਨੂੰ ਸੈਂਡ ਨਹੀਂ ਕਰੂੰਗੀ, ਉਹ ਪੂਰਾ ਵਲੋਗ ਹੀ ਵੇਖਣਗੇ, ਫਿਰ ਹੀ ਉਹਨਾਂ ਨੂੰ ਪਤਾ ਲੱਗੇਗਾ। ਅਤੇ ਇਸੇ ਬਹਾਨੇ ਜਿਹੜਾ ਉਹ ਵਲੋਗ ਵੀ ਵੇਖ ਲੈਣਗੇ ਅਤੇ ਨਾਲੇ ਜਿਹੜਾ ਵਾ ਉਹ ਵੀਡੀਓ ਵੇਖ ਲੈਣਗੇ ਅਤੇ ਪਤਾ ਲੱਗ ਜਾਏਗਾ ਉਹਨਾਂ ਨੂੰ। ਅਤੇ ਚਲੋ ਜੀ, ਇੱਥੇ ਵੀਡੀਓ ਦੀ ਜਿਹੜਾ ਉਹ ਕੰਟੀਨਿਊ ਕਰਦੇ ਹਾਂ ਮੰਮੀ ਦੇ ਘਰ ਦੀ। ਉੱਦਾਂ ਵੀ ਤੁਹਾਨੂੰ ਬਹੁਤ ਪਸੰਦ ਆਉਂਦੀਆਂ ਮੇਰੇ ਮਾਇਕੇ ਦੀਆਂ ਵੀਡੀਓ, ਅਤੇ ਜ਼ਿਆਦਾ ਜ਼ਿਆਦਾ ਸਪੋਰਟ ਕਰਿਓ, ਜ਼ਿਆਦਾ ਜ਼ਿਆਦਾ ਜਿਹੜੀ ਵੀਡੀਓ ਨੂੰ ਵਾਇਰਲ ਕਰਿਓ, ਸ਼ੇਅਰ ਕਰਿਓ। ਅਤੇ ਇੱਥੇ ਫਿਰ ਆਪਾਂ ਜਿਹੜੇ ਅਤੇ ਲਓ ਜੀ, ਇੱਥੇ ਆ ਗਏ ਸੀ ਭੂਆ, ਜਿਹੜੇ ਮੈਂ ਤੁਹਾਨੂੰ ਦੱਸਿਆ ਨਾ, ਇਹਨਾਂ ਨੇ ਮਤਲਬ ਭੈਣ ਵਾ ਕਲੋਨੀ 'ਚ ਹੀ ਬਣਾਈ ਹੋਈ, ਅਤੇ ਉਹ ਆ ਗਏ ਸੀ ਅਤੇ ਉਹਨਾਂ ਨਾਲ ਪਹਿਲਾਂ ਗੱਲਾਂ ਬਾਤਾਂ ਕੀਤੀਆਂ ਅਤੇ ਫਿਰ ਮੰਮੀ ਨੇ ਜਿਹੜਾ ਜੂਸ ਵਗੈਰਾ ਦਿੱਤਾ ਅਤੇ ਉਹ ਉਹਨਾਂ ਦੀ ਕੁੜੀ ਆ ਨਾਲ ਬੈਠੀ, ਅਤੇ ਫਿਰ ਉਹਨਾਂ ਨੇ ਜਿਹੜਾ ਰੱਖੜੀ ਜਿਹੜੀ ਉਹ ਬੰਨੀ। ਇੱਦਾਂ ਬਿਸਕੁਟਾਂ ਦਾ ਜਿਹੜਾ ਸੀ ਉਹ ਪੈਕੇਜ ਲਿਆਂਦੀ ਅਤੇ ਨਾਲ ਕੋਲਡ ਡਰਿੰਕ ਲਿਆਂਦੀ। ਅਤੇ ਭੂਆ ਘਰੋਂ ਠੀਕ ਠਾਕ ਆ, ਮਤਲਬ ਚਲੋ ਜਿੰਨਾ ਵੀ ਕਰਦੇ ਆ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ, ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ। ਚਲੋ ਸਾਡੀ ਮਤਲਬ ਸਾਡੀ ਆਪਣੀ ਭੂਆ ਹੈ ਨਹੀਂ ਆ ਅਤੇ ਚਲੋ ਇਹ ਭੂਆ ਜਿਹੜੀ ਉਹ ਬਣੇ ਆ, ਅਤੇ ਚੰਗਾ ਇਹਨਾਂ ਦਾ ਬਿਹੇਵੀਅਰ ਵੀ ਚੰਗਾ ਵਾ, ਨੇਚਰ ਵੀ ਬਹੁਤ ਜ਼ਿਆਦਾ ਵਧੀਆ ਵਾ, ਬੱਚੇ ਵੀ ਨਾਈਸ ਇਹਨਾਂ ਦੇ। ਅਤੇ ਉਹਨਾਂ ਨੇ ਜਿਹੜੀ ਰੱਖੜੀ ਬੰਨੀ, ਡੈਡੀ ਨੂੰ ਹਰ ਵਾਰੀ ਰੱਖੜੀ ਬੰਨ੍ਹਣ ਆਉਂਦੇ ਆ ਅਤੇ ਇਸ ਵਾਰੀ ਵੀ ਜਿਹੜੀ ਉਹ ਰੱਖੜੀ ਬੰਨ੍ਹਣ ਆਏ। ਅਤੇ ਡੈਡੀ ਨੂੰ ਸ਼ੌਂਕ ਤਾਂ ਨਹੀਂ ਹੈਗਾ ਵੈਸੇ ਰੱਖੜੀ ਵਗੈਰਾ ਬਣਾਉਣ ਦਾ, ਕਿਉਂਕਿ ਨਾ ਇਹ ਸ਼ੁਰੂ ਤੋਂ ਬਾਹਰ ਰਹੇ ਆ ਅਤੇ ਉਹਨਾਂ ਨੂੰ ਇੰਨਾ ਜ਼ਿਆਦਾ ਸ਼ੌਂਕ ਨਹੀਂ ਹੈਗਾ। ਉਹ ਕਹਿੰਦੇ ਹੁੰਦੇ ਮਤਲਬ ਇੱਦਾਂ ਹੀ ਰੀਤੀ ਰਿਵਾਜ ਹੀ ਬਣਿਆ, ਪਰ ਫਿਰ ਵੀ ਜਿਹੜੇ ਰੀਤੀ ਰਿਵਾਜ ਬਣੇ ਉਹ ਕਰਨੇ ਤਾਂ ਹੁੰਦੇ ਹੀ ਆ, ਹੈ ਨਾ। ਅਤੇ ਇੱਥੇ ਜਿਹੜੀ ਭੂਆ ਰੱਖੜੀ ਬੰਨੀ ਉਹਨਾਂ ਨੇ, ਅਤੇ ਫਿਰ ਉਹਨਾਂ ਨੇ ਮੰਮੀ ਦੀ ਵੀ ਰੱਖੜੀ ਲਿਆਂਦੀ ਅਤੇ ਮੰਮੀ ਨੂੰ ਵੀ ਰੱਖੜੀ ਬੰਨੀ। ਨਮਿਸ਼ ਹੀ ਉਹਨਾਂ ਨੂੰ ਪਤਾ ਨਮਿਸ਼ ਨੇ ਵੀ ਆਉਣਾ ਵਾ, ਅਤੇ ਨਮਿਸ਼ ਨੂੰ ਵੀ ਜਿਹੜੀ ਉਹਨਾਂ ਨੇ ਫਿਰ ਰੱਖੜੀ ਬੰਨੀ। ਅਤੇ ਇੱਦਾਂ ਉਹਨਾਂ ਦੀ ਜਿਹੜੀ ਬੇਟੀ ਆ ਉਹ ਜਿਹੜੀ ਆ ਮੈਰਿਡ ਆ, ਉਹ ਆਏ ਹੋਏ ਸੀ, ਅਤੇ ਕਿਉਂਕਿ ਰੱਖੜੀ ਦੇ ਕਰਕੇ ਉਹਨਾਂ ਉਹ ਵੀ ਆਏ ਸੀ ਆਪਣੇ ਮਾਇਕੇ, ਇਸ ਕਰਕੇ ਉਹ ਵੀ ਨਾਲ ਹੀ ਆਪਣੀ ਮੰਮੀ ਦੇ ਆ ਗਏ। ਅਤੇ ਇੱਥੇ ਇੱਥੇ ਜਿਹੜਾ ਨਮਿਸ਼ ਨੂੰ ਵੀ ਰੱਖੜੀ ਬੰਨ੍ਹਦੇ, ਨਮਿਸ਼ ਨੂੰ ਬਹੁਤ ਸ਼ੌਂਕ ਆ। ਅੱਗੇ ਉਹਦੀ ਆਹ ਜਿਹੜੀਆਂ ਜਿੰਨੀਆਂ ਵੀ ਰੱਖੜੀਆਂ ਭੇ ਬੰਨੀਆਂ ਉਹਨੇ, ਉਹ ਸਾਰੀਆਂ ਉਹਦੀ ਭੂਆ ਨੇ ਭੇਜੀਆਂ ਬਾਹਰੋਂ, ਉਹਨੇ ਸਾਰੀਆਂ ਰੱਖੜੀਆਂ ਬੰਨੀਆਂ ਵਾ। ਅਤੇ ਮਤਲਬ ਜਿੰਨੀਆਂ ਮਰਜ਼ੀ ਬੰਨੀ ਜਾਓ, ਉਹਨੂੰ ਕੋਈ ਇਤਰਾਜ਼ ਨਹੀਂ ਹੈਗਾ, ਮਤਲਬ ਜਿਹੜਾ ਮਰਜ਼ੀ ਬੰਨ੍ਹਦੇ। ਅਤੇ ਸਕੂਲ ਵੀ ਉਹਨਾਂ ਦੇ ਜਿਹੜਾ ਕੰਪੀਟੀਸ਼ਨ ਵਗੈਰਾ ਹੁੰਦਾ ਵਾ, ਜਿਹਦਾ ਹਰ ਤਿਉਹਾਰ 'ਤੇ ਕੰਪੀਟੀਸ਼ਨ ਹੁੰਦਾ ਵਾ ਕਿ ਕਿਹੜਾ ਬੱਚਾ ਐਕਟੀਵਿਟੀ ਜਿਹੜਾ ਉਹ ਜ਼ਿਆਦਾ ਕਰਦਾ ਵਾ, ਜਿੱਦਾਂ ਰੱਖੜੀ 'ਤੇ ਹੀ ਕਿ ਰੱਖੜੀ ਦਾ ਮਟੀਰੀਅਲ ਲੈ ਕੇ ਆਓ ਅਤੇ ਜਿਹੜਾ ਉਹ ਰੱਖੜੀ ਜਿਹੜੀ ਉਹ ਸੈਲੀਬ੍ਰੇਟ ਕਰੋ ਅਤੇ ਖੁਦ ਬਣਾਓ ਰੱਖੜੀ। ਇੱਦਾਂ ਬੱਚਿਆਂ 'ਚ ਨਾ ਐਕਟੀਵਿਟੀ ਬੜੀ ਪੈਦਾ ਕਰਦੇ ਆ ਅਤੇ ਉਹ ਬਹੁਤ ਵਧੀਆ ਗੱਲ ਆ, ਅਤੇ ਇੱਦਾਂ ਬੱਚਾ ਜਿਹੜਾ ਐਕਟਿਵ ਵੀ ਹੁੰਦਾ ਵਾ। ਅਤੇ ਉੱਥੇ ਡੈਡੀ ਜਿਹੜਾ ਸੀ ਉਹ ਪੈਸੇ ਦੇਣ ਲੱਗੇ ਸੀ, ਅਤੇ ਇਹ ਤਾਂ ਨਹੀਂ ਮੈਂ ਦੱਸਾਂਗੀ ਕਿ ਕਿੰਨੇ ਕਿੰਨੇ ਪੈਸੇ ਦਿੱਤੇ, ਬਟ ਜਿਹੜੇ ਸੀ ਉਹਨਾਂ ਨੇ ਜੋ ਮੈਨੂੰ ਦਿੱਤਾ ਉਹੀ ਫਿਰ ਭੂਆ ਨੂੰ ਦਿੱਤਾ। ਪਹਿਲਾਂ ਉਹਨਾਂ ਨੇ ਮੈਨੂੰ ਦਿੱਤਾ ਅਤੇ ਫਿਰ ਉਹਨਾਂ ਨੇ ਭੂਆ ਨੂੰ ਦਿੱਤਾ, ਅਤੇ ਸਾਰਿਆਂ ਦੇ ਸਾਹਮਣੇ ਕੋਈ ਇਹ ਨਾ ਹੋਏ ਕਿ ਮਤਲਬ ਘੱਟ ਵੱਧ ਦਿੱਤਾ ਵਾ। ਭੂਆ ਕਹਿੰਦੇ ਸੀ ਨਹੀਂ ਮੈਂ ਲੈਣਾ, ਨਹੀਂ ਲੈਣਾ, ਅਤੇ ਪਰ ਫਿਰ ਵੀ ਜਿਹੜਾ ਭੈਣਾਂ ਨੂੰ ਇਹ ਹੁੰਦਾ ਕਿ ਮਤਲਬ ਤਿਉਹਾਰ ਜਿਹੜਾ ਇੱਕ ਵਾਰੀ ਆਉਣਾ ਹੁੰਦਾ ਸਾਲ ਵਿੱਚ, ਅਤੇ ਚਲੋ ਲੈ ਲੈਣਾ ਚਾਹੀਦਾ, ਜੋ ਭਰਾ ਜਿਹੜੇ ਉਹ ਖੁਸ਼ੀ ਨਾਲ ਦਿੰਦੇ ਆ ਉਹ ਲੈ ਲੈਣਾ ਚਾਹੀਦਾ ਵਾ। ਅਤੇ ਮੈਂ ਵੀ ਕਦੀ ਇੰਨਾ ਨਹੀਂ ਕੀਤਾ ਹੈਗਾ, ਬੇਸ਼ੱਕ ਉਹ ਬਾਹਰ ਰਹਿੰਦਾ ਨਾ, ਬੇਸ਼ੱਕ ਉਹ ਬਾਹਰ ਰਹਿੰਦਾ ਮੇਰਾ ਬ੍ਰਦਰ, ਬਟ ਕਮਾਈ ਵੀ ਚਲੋ ਠੀਕ ਕਰਦਾ ਹੈ ਨਾ। ਮੈਂ ਕਦੀ ਨਹੀਂ ਉਹਨੂੰ ਕਿਹਾ ਕਿ ਮੈਨੂੰ ਇੰਨੇ ਹੀ ਪੈਸੇ ਚਾਹੀਦੇ ਜਾਂ ਮੈਨੂੰ ਇਹੀ ਚੀਜ਼ ਚਾਹੀਦੀ ਆ, ਜਾਂ ਤੂੰ ਆਹ ਨਹੀਂ ਭੇਜਿਆ ਜਾਂ ਤੂੰ ਉਹ ਨਹੀਂ ਭੇਜਿਆ। ਮੈਂ ਬਿਲਕੁਲ ਵੀ ਨਹੀਂ, ਬਿਲਕੁਲ ਨਹੀਂ, ਮੈਂ ਮੈਂ ਕੁਛ ਵੀ ਨਹੀਂ ਕਿਹਾ ਕਦੀ ਵੀ।
ਚਲੋ ਆਜੋ ਜੀ, ਉੱਪਰ ਚੱਲਦੇ ਹਾਂ। ਤੇ ਤੇ ਤਾਲਾ ਲੱਗਾ ਹੋਣਾ, ਤਾਲਾ ਖੋਲਦੀ ਹਾਂ ਪਹਿਲਾਂ। ਅੰਦਰ ਨੂੰ ਖੁੱਲਦਾ ਇਹ। ਮੌਸਮ ਤੇ ਬੜਾ ਵਧੀਆ ਵਾ, ਪਰ ਨਾ ਗੁੰਮਾ ਜਿਹਾ ਜਿੱਦਾਂ ਲੱਗਾ ਹੁੰਦਾ ਨਾ, ਇਹ ਚੀਜ਼ ਗੁੰਮਾ ਲੱਗਾ। ਆਹ ਕਿੱਡੀ ਸੋਹਣੀ ਹਰਿਆਲੀ ਆ ਇੱਥੇ ਨਾਲ ਨਾਲ ਹੀ ਨਾ। ਇੱਥੇ ਪਹਿਲਾਂ ਫਸਲ ਲੱਗਦੀ ਹੁੰਦੀ, ਹੁਣ ਨਹੀਂ ਲੱਗਦੀ ਹੈਗੀ। ਆਹ ਸਾਰੇ ਹਰਿਆਲੀ ਇੰਨੀ ਵਧੀਆ। ਵੇਖੋ ਗੁਰਦੁਆਰਾ ਕਿੰਨਾ ਵੱਡਾ। ਇੱਥੇ ਨਾਲ ਨਾਲ ਵੀ ਪਲਾਟ ਜਿਹੜੇ ਖਾਲੀ ਹੁੰਦੇ ਨਾ, ਉਹ 'ਚ ਵੀ ਕੁਛ ਨਾ ਕੁਛ ਲਾ ਛੱਡਦੇ। ਟਾਈਮ ਜਿਹੜਾ ਕਾਫੀ ਜ਼ਿਆਦਾ ਹੋ ਗਿਆ, ਮੇਰੇ ਖਿਆਲ ਨਾਲ ਸਵਾ ਪੰਜ ਦੇ ਕਰੀਬ ਹੋ ਗਿਆ ਵਾ। ਤੇ ਆਪਾਂ ਹੁਣ ਜਾਣਾ ਘਰ, ਤੇ ਮੈਂ ਕਿਹਾ ਥੋੜ੍ਹੀ ਜਿਹੀ ਵੀਡੀਓ ਸ਼ੂਟ ਕਰ ਲੈਂਦੇ, ਜਿੱਦਾਂ ਕਿ ਮੈਂ ਸਾਰੀ ਕੀਤੀ ਤੁਹਾਡੇ ਨਾਲ। ਪਹਿਲਾਂ ਘਰ ਰੱਖੜੀ ਬੰਨੀ, ਫਿਰ ਆਪਾਂ ਇੱਥੇ ਆ ਕੇ ਰੱਖੜੀ ਬੰਨਣ, ਕਿਉਂਕਿ ਮੇਰੀ ਭੂਆ ਨਹੀਂ ਹੈਗੀ ਕੋਈ, ਤੇ ਡੈਡੀ ਨੂੰ ਜਿਹੜਾ ਸ਼ੁਰੂ ਤੋਂ ਆਪਾਂ ਰੱਖੜੀ ਬੰਨ੍ਹਦੇ ਆਉਂਦੇ ਆ। ਤੇ ਇਹ ਜਿਹੜੀ ਭੂਆ ਤੁਹਾਨੂੰ ਵਿਖਾਈ ਹੈ, ਇਹ ਸਾਡੀ ਕਲੋਨੀ 'ਚ ਹੀ ਆ, ਤੇ ਉਹਨਾਂ ਨੇ ਡੈਡੀ ਨੂੰ ਜਿਹੜਾ ਉਹ ਭਰਾ ਬਣਾਇਆ। ਵੈਸੇ ਸਾਡੀ ਭੂਆ ਕੋਈ ਨਹੀਂ ਹੈਗੀ, ਤੇ ਇਸ ਕਰਕੇ। ਤੇ ਟਾਈਮ ਕਾਫੀ ਜ਼ਿਆਦਾ ਹੋ ਗਿਆ, ਹੁਣ ਘਰ ਚੱਲਦੇ ਆ ਆਪਣੇ। ਤੇ ਮੰਮੀ ਰੋਟੀ ਬਣਾਉਣ ਡਿਆ, ਰੋਟੀ ਖਾਂਦੇ ਹਾਂ। ਪਹਿਲਾਂ ਸੇਵੀਆਂ ਖਾਧੀਆਂ, ਹੁਣ ਰੋਟੀ ਖਾਂਦੇ ਹਾਂ ਤੇ ਫਿਰ ਜਾਂਦੇ ਹਾਂ, ਭੁੱਖ ਲੱਗੀ ਆ। ਤੇ
ਤੇ ਇਹ ਸੀ ਜੀ ਮੇਰਾ ਅੱਜ ਦਾ ਛੋਟਾ ਜਿਹਾ ਵਲੌਗ। I hope ਤੁਹਾਨੂੰ ਚੰਗਾ ਲੱਗਿਆ। ਚੰਗਾ ਲੱਗੇ ਤੇ ਵੀਡੀਓ ਲਾਈਕ ਜ਼ਰੂਰ ਕਰ ਦਿਓ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਦੂਸਰੀ ਵੀਡੀਓ ਵਿੱਚ, ਨਵੀਂ ਵੀਡੀਓ ਵਿੱਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਤੇ rakshabandhan ਸਭ ਨੂੰ ਬਹੁਤ ਬਹੁਤ ਮੁਬਾਰਕ, ਸਾਰੀਆਂ ਭੈਣਾਂ ਨੂੰ, ਸਾਰੇ ਭਰਾਵਾਂ ਨੂੰ। ਸਾਰਿਆਂ ਦੇ ਭਰਾ ਜਿਹੜੇ ਤੰਦਰੁਸਤ ਰਹਿਣ, ਸਾਰਿਆਂ ਦੀਆਂ ਭੈਣਾਂ ਭੈਣਾਂ ਜਿਹੜੀਆਂ ਉਹ ਤੰਦਰੁਸਤ ਰਹਿਣ। ਤੇ ਇਸੇ ਅਰਦਾਸ ਦੇ ਨਾਲ ਜਿਹੜਾ ਵੀਡੀਓ ਨੂੰ ਕਰਦੇ ਹਾਂ ਐਂਡ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਬਾਏ ਬਾਏ।